Aaj news ਵਾਲਾ ਦੇ ਉੱਪਰ ਹੁਣ ਤੱਕ ਦੀ ਵੱਡੀ breaking news ਟੋਰਾਂਟੋ ਲੈ ਚੱਲਦੇ ਹਾਂ, ਜਿੱਥੇ ਆਤੰਕਵਾਦੀ ਇੱਕ ਵੱਡੀ ਪਲੈਨਿੰਗ ਦੇ ਵਿੱਚ ਸਨ ਤੇ ਜਿੱਥੇ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਬੁੱਧਵਾਰ ਨੂੰ ਇਹ ਗੱਲ ਆਖੀ ਹੈ ਕਿ ਫੈਡਰਲ ਸਰਕਾਰ ਹੁਣ ਇਸ ਗੱਲ ਤੇ ਵਿਚਾਰ ਕਰ ਰਹੀ ਹੈ ਕਿ ਟੋਰਾਂਟੋ ਵਿੱਚ ਆਤੰਕਵਾਦੀ ਹਮਲੇ ਦੀ ਯੋਜਨਾ ਬਣਾਉਣ ਵਾਲੇ ਦੋਸ਼ੀ ਵਿਅਕਤੀਆਂ ਦੀ ਨਾਗਰਿਕਤਾ ਨੂੰ ਰੱਦ ਕੀਤਾ ਜਾਣਾ ਚਾਹੀਦਾ ਜਾਂ ਨਹੀਂ। ਮੈਂ ਕਿਸੇ ਵੀ ਕੈਨੇਡੀਅਨ ਵਾਂਗੂ ਇਸ ਗੱਲ ਦਾ ਤਰਕ ਨਹੀਂ ਦੇ ਸਕਦਾ, ਪਰ ਉਹਨਾਂ ਦੀ ਜੋ ਜ਼ਿੰਮੇਵਾਰੀ ਹੈ ਉਸ ਦੇ ਉੱਪਰ ਮੁੱਢਲਾ ਕੰਮ ਉਹ ਜ਼ਰੂਰ ਸ਼ੁਰੂ ਕਰਨਗੇ। ਜੋ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਉਣਗੇ। ਤੇ ਉਹਨਾਂ ਨੇ ਇਹ ਸਭ ਬਿਆਨਬਾਜ਼ੀ ਚਰਚ ਪੁਆਇੰਟ ਦੇ ਵਿੱਚ ਐਨਐਸ ਦੀ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਸਾਰਿਆਂ ਦੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਤੇ ਮੈਂ ਅਗਲਾ ਕਦਮ ਚੱਕਣ ਜਾ ਰਿਹਾ ਜੋ ਸਬੂਤਾਂ ਦੇ ਨਾਲ ਮੁੱਢਲਾ ਕੰਮ ਸ਼ੁਰੂ ਕਰਨ ਵਿੱਚ ਦੇਖਣ ਲਈ ਕਿ ਸਵਾਲ ਵਾਲੇ ਵਿਅਕਤੀ ਦੀ ਨਾਗਰਿਕਤਾ ਨੂੰ ਹੁਣ ਰੱਦ ਕੀਤਾ ਜਾਣਾ ਚਾਹੀਦਾ ਜਾਂ ਨਹੀਂ। ਤੇ ਅਹਿਮਦ ਫੁਆਦ ਮੁਸਤਫਾ ਅਲ ਦੀਦੀ ਜੋ 62 ਸਾਲ ਦੇ ਨੇ ਤੇ ਉਸਦੇ ਪੁੱਤਰ ਮੁਸਤਫਾ ਅਲ ਦੀਦੀ ਜੋ 26 ਸਾਲ ਦੇ ਨੇ, ਕਈ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਜਿਸ ਵਿੱਚ ਫਾਇਦੇ ਲਈ ਜਾਂ ਫਿਰ ਕਿਸੇ ਆਤੰਕਵਾਦੀ ਸਮੂਹ ਦੇ ਨਾਲ ਜਿੱਥੇ ਉਹ ਉਸ ਨਿਰਦੇਸ਼ ਦੇ ਉੱਪਰ ਕਤਲ ਦੀ ਸਾਜ਼ਿਸ਼ ਘੜ ਰਹੇ ਸਨ, ਜਦੋਂ ਪੁਲਿਸ ਨੇ ਪਿਛਲੇ ਮਹੀਨੇ ਅਖੀਰ ਵਿੱਚ ਗ੍ਰਿਫਤਾਰੀ ਦਾ ਐਲਾਨ ਕੀਤਾ ਸੀ। ਤੇ ਉਹਨਾਂ ਨੇ ਕਿਹਾ ਸੀ ਕਿ ਦੋਵਾਂ ਵਿਅਕਤੀਆਂ ਨੂੰ ਟੋਰਾਂਟੋ ਵਿੱਚ ਇੱਕ ਗੰਭੀਰ ਹਿੰਸਕ ਹਮਲੇ ਦੀ ਯੋਜਨਾ ਬਣਾਉਣ ਬਾਰੇ ਉੱਨਤ ਪੜਾਅ ਦੇ ਵਿੱਚ ਉਹ ਦੋਨੋਂ ਸਨ। ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਤਾ, ਜਿਸ ਤੇ ਕੈਨੇਡਾ ਦੇ ਬਾਹਰ ਇਸਲਾਮਿਕ ਸਟੇਟ ਦੇ ਫਾਇਦੇ ਲਈ 2015 ਵਿੱਚ ਇੱਕ ਭਿਆਨਕ ਹਮਲੇ ਦੇ ਦੋਸ਼ ਵੀ ਉਸ ਤੇ ਲੱਗੇ ਹੋਏ ਨੇ, ਤੇ ਉਸ ਕੋਲ ਕੈਨੇਡੀਅਨ ਨਾਗਰਿਕਤਾ ਤੇ ਉਸ ਦੇ ਪੁੱਤਰ ਕੋਲ ਕੈਨੇਡੀਅਨ ਨਾਗਰਿਕਤਾ ਨਹੀਂ ਹੈ। ਅਧਿਕਾਰੀ ਨੇ ਕਿਹਾ ਕਿ ਕੇਸ ਦਾ ਇੱਕ ਹਿੱਸਾ ਜਿਸ ਦੀ ਗ੍ਰਾਫਿਕ ਵੀਡੀਓ ਹੈ ਤੇ ਜਿਸ ਵਿੱਚ ਕਥਿਤ ਤੌਰ ਤੇ ਅਹਿਮਦ ਅਲ ਦੀਦੀ ਨੂੰ 2015 ਵਿੱਚ ਹਮਲੇ ਦੇ ਅੰਦਰ ਹਿੱਸਾ ਲੈਂਦੇ ਹੋਏ ਦਿਖਾਈ ਦਿੱਤਾ ਜਾ ਰਿਹਾ ਹੈ। ਅਧਿਕਾਰੀ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਹੈ ਕਿ ਸੀਨੀਅਰ ਅਲ ਦੀਦੀ ਨੂੰ ਵਿਦੇਸ਼ ਵਿੱਚ ਕਥਿਤ ਤੌਰ ਤੇ ਹਮਲੇ ਤੋਂ ਪਹਿਲਾਂ ਜਾਂ ਫਿਰ ਬਾਅਦ ਵਿੱਚ ਨਾਗਰਿਕਤਾ ਮਿਲੀ ਹੈ। ਬੁੱਧਵਾਰ ਨੂੰ ਜਿੱਥੇ ਟਾਈਮਲਾਈਨ ਦੇ ਪੁੱਛੇ ਜਾਣ ਤੋਂ ਬਾਅਦ ਮਿਲਰ ਨੇ ਇਹ ਗੱਲ ਆਖੀ ਹੈ ਕਿ ਇੱਕ ਬਿਹਤਰ ਜਵਾਬ ਦੇਣਾ ਚਾਹੀਦਾ ਤੇ ਸਪਸ਼ਟ ਤੌਰ ਤੇ ਅੱਜ ਉਹ ਜਵਾਬ ਮੇਰੇ ਕੋਲ ਨਹੀਂ ਹੈ। ਮੰਤਰੀ ਨੇ ਕਿਹਾ ਹੈ ਕਿ ਉਸ ਨੇ ਆਪਣੇ ਉਪ ਮੰਤਰੀਆਂ ਨੂੰ ਘਟਨਾਵਾਂ ਦੀ ਸਮਾਂ ਸੀਮਾ ਦੀ ਸਮੀਖਿਆ ਕਰਨ ਦਾ ਆਦੇਸ਼ ਦਿੱਤਾ ਹੈ, ਜਿਸ ਵਿੱਚ ਕੀ ਪਤਾ ਸੀ ਤੇ ਕਦੋਂ ਸੀ। ਮੈਨੂੰ ਉਮੀਦ ਹੈ ਕਿ ਕੀ ਹੋਇਆ ਇਸ ਬਾਰੇ ਜਿੱਥੇ ਮੁਲਾਂਕਣ ਕਰਨ ਦੀ ਜ਼ਰੂਰਤ ਹੈ ਤੇ ਅਜੇ ਯੋਗ ਸਮਾਂ ਨਹੀਂ ਹੈ। ਉਹਨਾਂ ਨੇ ਪੱਤਰਕਾਰਾਂ ਨੂੰ ਇਹ ਗੱਲ ਆਖੀ ਹੈ। ਮਿਲਰ ਨੇ ਅੱਗੇ ਇਹ ਵੀ ਕਿਹਾ ਕਿ ਚੱਲ ਰਹੇ ਅਦਾਲਤੀ ਕੇਸ ਦੇ ਮੱਦੇਨਜ਼ਰ ਉਹ ਖੁਲਾਸਾ ਕਰ ਸਕਦਾ ਹੈ, ਉਸ ਵਿੱਚ ਸੀਮਤ ਗੱਲਾਂ ਕੁਝ ਹੋ ਸਕਦੀਆਂ ਨੇ। ਕੈਨੇਡੀਅਨ ਜਵਾਬ ਦੇ ਹੱਕਦਾਰ ਨੇ ਤੇ ਉਹਨਾਂ ਨੇ ਕਿਹਾ ਕਿ ਕਿਸੇ ਵਿਅਕਤੀ ਦੀ ਨਾਗਰਿਕਤਾ ਰੱਦ ਕੀਤੀ ਜਾ ਸਕਦੀ ਹੈ ਜੇਕਰ ਇਹ ਝੂਠੀ ਪ੍ਰਤੀਨਿਧਤਾ ਅਤੇ ਧੋਖਾਧੜੀ ਜਾਂ ਜਾਣਬੁੱਝ ਕੇ ਭੌਤਿਕ ਸਥਿਤੀਆਂ ਨੂੰ ਲੁਕਾ ਕੇ ਪ੍ਰਾਪਤ ਕੀਤੀ ਗਈ ਹੈ। ਜੇਕਰ ਇਮੀਗ੍ਰੇਸ਼ਨ ਰਿਫਿਊਜੀ ਸਿਟੀਜ਼ਨਸ਼ਿਪ ਕੈਨੇਡਾ ਨੂੰ ਗਲਤ ਬਿਆਨ ਜਾਂ ਸ਼ੱਕ ਹੈ, ਤਾਂ ਇਸ ਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ। ਸਬੂਤ ਇਕੱਠੇ ਕਰਨ ਦਾ ਅਧਿਕਾਰ ਹੈ ਤੇ ਵਿਭਾਗ ਨੂੰ ਜਾਂਚ ਦੇ ਵਿਸ਼ੇ ਨੂੰ ਸੁਚੇਤ ਕਰਨਾ ਚਾਹੀਦਾ ਅਤੇ ਉਹਨਾਂ ਨੂੰ ਦੋਸ਼ਾਂ ਦਾ ਜਵਾਬ ਦੇਣਾ ਚਾਹੀਦਾ। ਜੇਕਰ ਵਿਭਾਗ ਨੂੰ ਲੱਗਦਾ ਹੈ ਕਿ ਰੱਦ ਕਰਨਾ ਅੱਗੇ ਵਧਾਉਣਾ ਚਾਹੀਦਾ, ਤਾਂ ਮੰਤਰੀ ਸੰਘੀ ਅਦਾਲਤਾਂ ਦੇ ਸਾਹਮਣੇ ਕਾਰਵਾਈ ਜ਼ਰੂਰ ਕਰ ਸਕਦੇ ਨੇ। ਆਖਰਕਾਰ ਅਦਾਲਤ ਰੱਦ ਕਰਨ ਦੇ ਨਿਯਮ ਦਿੰਦੀ ਹੈ, ਜਦੋਂ ਕਿ ਸ਼ਾਮਲ ਵਿਅਕਤੀ ਜਿੱਥੇ ਮੰਤਰੀ ਨੂੰ ਫੈਸਲਾ ਲੈਣ ਲਈ ਨਹੀਂ ਕਹਿੰਦੀ। ਫੈਡਰਲ ਕੋਰਟ ਕਿਸੇ ਨੂੰ ਸੁਰੱਖਿਆ ਦੇ ਆਧਾਰ ਤੇ ਮਨੁੱਖੀ ਜਾਂ ਅੰਤਰਰਾਸ਼ਟਰੀ ਅਧਿਕਾਰੀਆਂ ਦੀ ਉਲੰਘਣਾ ਕਰਨ ਜਾਂ ਫਿਰ ਸੰਗਠਿਤ ਅਪਰਾਧਕ ਦੇ ਆਧਾਰ ਤੇ ਅਯੋਗ ਘੋਸ਼ਿਤ ਕਰ ਸਕਦੀ ਹੈ। ਇਹ ਪ੍ਰਤੀਕਿਰਿਆ ਲਿਬਰਲ ਸਰਕਾਰ ਦੇ ਪਹਿਲੇ ਕਾਰਜਕਾਲ ਦੌਰਾਨ ਸਿਟੀਜ਼ਨਸ਼ਿਪ ਐਕਟ ਵਿੱਚ ਵਿਵਾਦਪੂਰਨ ਤਬਦੀਲੀਆਂ ਅਤੇ ਬਾਅਦ ਵਿੱਚ ਅਦਾਲਤੀ ਫੈਸਲਾ ਦੁਆਰਾ ਲਾਗੂ ਕੀਤੀਆਂ ਗਈਆਂ ਸਨ। ਲਿਬਰਲਾਂ ਨੇ ਪਿਛਲੀ ਕੰਜ਼ਰਵੇਟਿਵ ਸਰਕਾਰ ਦੀਆਂ ਕਈ ਤਬਦੀਲੀਆਂ ਨੂੰ ਰੱਦ ਕਰਦਿਆਂ ਨਾਗਰਿਕਤਾ ਰੱਦ ਕਰਨ ਦੇ ਕੰਮ ਨੂੰ ਬਦਲਣ ਦੇ ਦਾਅਵੇ ਅਤੇ ਮੁਹਿੰਮ ਚਲਾਈ ਸੀ। ਅਗਲੀ ਬਹਿਸ ਨੇ ਪ੍ਰਧਾਨ ਮੰਤਰੀ justin trudeau ਦੀ ਮਸ਼ਹੂਰ ਇੱਕ ਕੈਨੇਡੀਅਨ ਹੈ ਤੇ ਇਸ ਨੇ ਇਸ ਲਾਈਨ ਨੂੰ ਜਨਮ ਦਿੱਤਾ। ਤੇ 2017 ਵਿੱਚ ਉਸ ਸ਼ਾਹੀ ਬਿੱਲ ਨੂੰ ਜਿੱਥੇ ਮਨਜ਼ੂਰੀ ਮਿਲੀ ਸੀ, ਜਿਸ ਵਿੱਚ ਨਾਗਰਿਕਤਾ ਕਾਨੂੰਨ ਦੇ ਇੱਕ ਪ੍ਰਾਵਧਾਨ ਤੋਂ ਛੁਟਕਾਰਾ ਪਾਇਆ ਗਿਆ ਸੀ, ਜੋ ਦੋਹਰੇ ਨਾਗਰਿਕਤਾ ਨੂੰ ਉਹਨਾਂ ਦੀ ਕੈਨੇਡੀਅਨ ਰੁਤਬੇ ਤੋਂ ਛੁਟਕਾਰਾ ਦਿੰਦੀ ਹੈ ਜੇਕਰ ਉਹ ਅੱਤਵਾਦ, ਦੇਸ਼ ਧਰੋਹ ਜਾਂ ਜਾਸੂਸੀ ਦੇ ਦੋਸ਼ ਵਿੱਚ ਸਨ। ਕੰਜ਼ਰਵੇਟਿਵ ਇਮੀਗ੍ਰੇਸ਼ਨ ਆਲੋਚਕ ਟੌਮ ਕੇਮੀਨ ਨੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਉਹਨਾਂ ਲੋਕਾਂ ਦੀ ਨਾਗਰਿਕਤਾ ਰੱਦ ਕਰਨ ਦੀ ਹਮਾਇਤ ਕਰਦੀ ਹੈ ਜੋ ਕੈਨੇਡਾ ਵਿੱਚ ਦਾਖਲ ਹੋਣ ਸਮੇਂ ਅਯੋਗ ਸਨ ਅਤੇ ਇਸ ਲੰਮੇ ਸਮੇਂ ਤੋਂ ਚੱਲ ਰਹੇ ਕੈਨੇਡੀਅਨ ਕਾਨੂੰਨ ਦੇ ਅਨੁਸਾਰ ਪਹਿਲੀ ਵਾਰ ਸਟੇਟਸ ਲਈ ਅਰਜ਼ੀ ਦਿੱਤੀ ਸੀ। ਟਰੂਡੋ ਅਤੇ ਲਿਬਰਲ ਸਰਕਾਰ ਸਾਡੀ ਰਾਸ਼ਟਰੀ ਸੁਰੱਖਿਆ ਅਤੇ ਸਾਡੇ ਲੋਕਾਂ ਦੀ ਰੱਖਿਆ ਕਰਨ ਵਿੱਚ ਅਸਫਲ ਰਹੀ ਹੈ, ਉਸਨੇ ਮੀਡੀਆ ਦੇ ਵਿੱਚ ਆ ਕੇ ਇਹ ਗੱਲ ਆਖੀ ਹੈ। ਉਹਨਾਂ ਨੂੰ ਜਵਾਬ ਦੇਣ ਲਈ ਕੈਨੇਡੀਅਨ ਨਾਲ ਖੁੱਲ੍ਹੇ ਅਤੇ ਪਾਰਦਰਸ਼ੀ ਹੋਣ ਦੀ ਜ਼ਰੂਰਤ ਹੈ ਅਤੇ ਇਸ ਨਾਲ ਸਰਕਾਰ ਤੇ ਨਿਰਭਰਤਾ ਕਰਦੀ ਹੈ ਕਿ ਕਾਨੂੰਨ ਨੂੰ ਬਰਕਰਾਰ ਰੱਖੇ ਜਾਂ ਫਿਰ ਆਪਣਾ ਕੰਮ ਕਰੇ। ਮੰਗਲਵਾਰ ਨੂੰ ਇੱਕ ਸੰਸਦੀ ਕਮੇਟੀ ਦੋਵਾਂ ਵਿਅਕਤੀਆਂ ਦੇ ਲਈ ਇਮੀਗ੍ਰੇਸ਼ਨ ਸਕਰੀਨਿੰਗ ਪ੍ਰਤੀਕਿਰਿਆ ਬਾਰੇ ਸਵਾਲ ਤੇ ਵਿਚਾਰ ਮਾਮਲੇ ਦੇ ਵਿੱਚ ਸਹਿਮਤੀ ਪ੍ਰਗਟਾਏਗੀ ਤੇ ਕਮੇਟੀ ਦੀ ਸੁਣਵਾਈ ਇਸ ਮਹੀਨੇ ਦੇ ਅੰਤ ਦੇ ਵਿੱਚ ਸ਼ੁਰੂ ਹੋਣ ਵਾਲੀ ਹੈ। ਤੇ ਸੰਭਾਵਿਤ ਤੌਰ ਤੇ ਦੱਸਿਆ ਜਾ ਰਿਹਾ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਤੀਕਿਰਿਆ, ਇਸ ਦੀ ਸੁਰੱਖਿਆ ਸਕਰੀਨਿੰਗ ਸਮਰੱਥਾ ਅਤੇ ਸੁਰੱਖਿਅਕ ਅਧਿਕਾਰੀ ਘਰੇਲੂ ਖਤਰਿਆਂ ਦੇ ਨਾਲ ਕਿਵੇਂ ਨਜਿੱਠਦੇ ਨੇ ਤੇ ਇਸ ਵਿੱਚ ਉਹ ਸਫਲ ਹੋਣਗੇ ਜਾਂ ਨਹੀਂ, ਇਹ ਵੀ ਇੱਕ ਵੱਡਾ ਸਵਾਲ ਰਹੇਗਾ। ਪਰ ਇਹ ਦੱਸਿਆ ਜਾ ਰਿਹਾ ਕਿ ਦੋਵਾਂ ਮੁਲਜ਼ਮਾਂ ਨੂੰ ਇਸ ਹਫ਼ਤੇ ਦੇ ਅੰਤ ਵਿੱਚ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।